ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਣੀ ਬਾਜੂ ਦੀ ਕਟਿੰਗ ਕਰਦੇ ਸਮੇਂ। ਹਰ ਸਾਈਜ਼ ਦੀ ਬਾਜੂ ਇਸ ਤਰੀਕੇ ਨਾਲ ਕਟਿੰਗ ਕੀਤੀ ਜਾਂਦੀ ਹੈ। ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੀ ਨਵੀਂ ਵੀਡੀਓ ਸਵਾਗਤ ਹੈ। ਹਾਂਜੀ, ਆਪਾਂ ਇੱਕ ਅੱਜ ਕੁੜਤੀ ਦੀ ਬਾਜੂ ਦੀ ਕਟਿੰਗ ਕਰਾਂਗੇ। ਬਾਜੂ ਦੀ ਕਟਿੰਗ ਆਪਾਂ ਕਿਵੇਂ ਕਰਨੀ ਹੈ? ਜੇ ਆਪਣੇ ਕੋਈ ਮੇਚੇ ਵਾਲਾ ਸੂਟ ਹੈਗਾ ਜੀ, ਤਾਂ ਆਪਾਂ ਉਹਦਾ ਮੋਢਾ ਕਿਵੇਂ ਮਿਣਨਾ ਤੇ ਮਿਣ ਕੇ ਮੋਢਾ ਆਪਾਂ ਕਿਸ ਤਰੀਕੇ ਨਾਲ ਬਾਜੂ ਦੀ ਕਟਿੰਗ ਕਰਨੀ ਹੈ। ਠੀਕ ਹੈ ਜੀ, ਆਪਣੇ ਕੋਲ ਆ ਸੂਟ ਸਟਿਚ ਕੀਤਾ ਹੋਇਆ ਤੇ ਸਭ ਤੋਂ ਪਹਿਲਾਂ ਤਾਂ ਆਪਣਾ ਮੋਢਾ ਮਿਣਾਂਗੇ ਤੇ ਇਸ ਤੋਂ ਬਾਅਦ ਆਪਣੀ ਲੰਬਾਈ ਵੀ ਸਾਰੀ ਮਿਣਾਂਗੇ। ਲੰਬਾਈ 'ਚ ਆਪਾਂ ਕਿੰਨੇ ਇੰਚ ਵੱਧ ਰੱਖਣਾ ਬਾਂਹ ਜਦੋਂ ਆਪਾਂ ਕਟਿੰਗ ਕਰਦੇ ਹਾਂ। ਤੇ ਹਾਂਜੀ ਫਰੈਂਡਸ, ਆਪਾਂ ਨਾਰਮਲ ਬਾਜੂ ਦੀ ਜਦੋਂ ਕਟਿੰਗ ਕਰਦੇ ਹਾਂ ਜੀ, ਆਪਾਂ ਬਾਜੂ ਵਿੱਚ 2 ਇੰਚ ਕੱਪੜਾ ਵੱਧ ਰੱਖਦੇ ਹਾਂ। ਠੀਕ ਹੈ ਜੀ, ਉੱਪਰੋਂ ਆਪਾਂ ਜਿਵੇਂ ਕਿ ਮੰਨ ਕੇ ਚਲੋ ਆਪਾਂ ਨੂੰ ਬਾਜੂ ਤਿਆਰ ਚਾਹੀਦੀ ਹੈ ਜੀ, ਆਪਣੇ ਕੋਲ ਕੱਪੜਾ ਹੈਗਾ ਸਾਰਾ 14 ਇੰਚ ਦਾ। ਆ ਆਪਣਾ ਵੇਸਟਿੰਗ ਕੱਪੜਾ, ਸਾਰੀ ਆਪਾਂ ਵਿੱਚੋਂ ਕਾਨੂੰ ਕੱਢ ਦਿਆਂਗੇ। ਠੀਕ ਹੈ ਜੀ, ਇਹਦੇ ਵਿੱਚੋਂ ਆਪਾਂ 2 ਇੰਚ ਪਲੱਸ ਕੀਤਾ ਹੋਇਆ, ਇਹ ਆਪਾਂ ਨੂੰ ਬਾਂਹ ਤਿਆਰ ਚਾਹੀਦੀ 12 ਇੰਚ। ਠੀਕ ਹੈ ਜੀ, ਤੇ ਇਹਦੇ ਵਿੱਚ 2 ਇੰਚ ਆਪਾਂ ਪਲੱਸ ਕੀਤਾ। ਤੇ ਜੇ ਆਪਾਂ ਬਾਜੂ ਦੇ ਮੂਹਰੇ ਕੋਈ ਬਾਰਡਰ ਵਗੈਰਾ ਲਾਉਣਾ ਹੈਗਾ ਜਾਂ ਲੈਸ ਵਗੈਰਾ ਲਾਉਣੀ ਆ, ਤਾਂ ਆਪਾਂ ਬਾਜੂ ਨੂੰ 1 ਇੰਚ ਪਲੱਸ ਕਰ ਸਕਦੇ ਹਾਂ, ਤੇ ਨਹੀਂ ਤਾਂ ਆਪਾਂ ਨਾਰਮਲ ਬਾਜੂ ਵਿੱਚ 2 ਇੰਚ ਪਲੱਸ ਕਰਦੇ ਹਾਂ ਜੀ, 2 ਇੰਚ ਕੱਪੜਾ ਵੱਧ ਰੱਖਦੇ ਹਾਂ। ਠੀਕ ਹੈ ਜੀ, ਇਸ ਤੋਂ ਬਾਅਦ ਲੈਣੀ ਆਪਾਂ ਆਪਣੇ ਮੋਢੇ ਦੀ ਮਿਣਤੀ ਕਰਕੇ ਕਿਸ ਤਰੀਕੇ ਨਾਲ ਆਪਾਂ ਕਟਿੰਗ ਕਰਾਂਗੇ ਮੋਢਾ ਬਾਂਹ ਦਾ। ਇਸ ਤਰੀਕੇ ਨਾਲ ਆਪਾਂ ਕੱਪੜਾ ਲਵਾਂਗੇ, ਦੇਖੋ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਕੱਪੜਾ ਲੈ ਲਿਆ, ਇਹ ਜਿਹੜਾ ਆਪਣਾ ਸੂਟ ਸਟਿਚ ਕੀਤਾ ਹੋਇਆ। ਤੇ ਆਪਾਂ ਹੁਣ ਦੇਖਾਂਗੇ ਆਪਣਾ ਮੋਢਾ ਕਿੰਨਾ ਇਹਦਾ ਬਣਦਾ। ਤੁਸੀਂ ਨਾਰਮਲੀ ਇਸ ਤਰੀਕੇ ਨਾਲ ਦੇਖ ਲੈਣਾ ਹੈਗਾ, ਇੱਥੋਂ ਜਿੱਥੇ ਤੀਰੇ ਵਾਲੀ ਸਿਲਾਈ ਹੈਗੀ ਆ ਉੱਥੋਂ ਫੜ ਲੈਣਾ ਇਸ ਤਰੀਕੇ ਨਾਲ, ਤੇ ਇਧਰੋਂ ਤੁਸੀਂ ਦੇਖਣਾ ਹੈਗਾ ਮੋਢਾ ਆਪਣਾ ਕਿੰਨਾ। ਦੇਖੋ ਜੀ, ਆਪਣਾ ਮੋਢਾ ਹੈਗਾ 8.5, 8.5 ਮੋਢਾ ਆਇਆ ਆਪਣਾ, ਜਿਹੜਾ ਆਪਾਂ ਸੂਟ ਸਟਿਚ ਕੀਤਾ ਹੋਇਆ ਮੋਢੇ ਦਾ। ਤੇ ਆਪਾਂ ਬਾਂਹ ਵਿੱਚੋਂ ਕਿਵੇਂ ਰੱਖਣਾ ਹੈਗਾ, ਪਹਿਲਾਂ ਤੁਸੀਂ ਉੱਪਰੋਂ 3 ਇੰਚ ਥੱਲੇ ਨੂੰ ਡਾਊਨ ਲੈਣਾ ਇਸ ਤਰੀਕੇ ਨਾਲ। ਠੀਕ ਹੈ ਜੀ, ਇਸ ਤਰ੍ਹਾਂ ਇਹ ਆਪਣੀ ਨਾਰਮਲ ਫਿਟਿੰਗ ਦੇ ਹਿਸਾਬ ਨਾਲ ਆਪਾਂ 3 ਇੰਚ ਲਿਆ। ਜੇ ਆਪਣੀ ਫਿਟਿੰਗ ਜ਼ਿਆਦਾ ਹੈ ਤਾਂ ਆਪਾਂ 3.5 ਇੰਚ ਵੀ ਲੈ ਸਕਦੇ ਹਾਂ। ਜੇ ਫਿਟਿੰਗ ਆਪਣੀ ਹੋਰ ਵੀ ਜ਼ਿਆਦਾ ਹੈਗੀ, ਆਪਾਂ ਇੱਥੋਂ 4.5 ਜਾਂ 4 ਵੀ ਲੈ ਸਕਦੇ ਹਾਂ। ਉਹ ਫਿਟਿੰਗ ਦੇ ਹਿਸਾਬ ਨਾਲ ਹੈ ਜੀ। ਮੇਰੀ ਫਿਟਿੰਗ ਹੈਗੀ ਆ 18 ਇੰਚ, ਉਹਦੇ ਹਿਸਾਬ ਨਾਲ ਆਪਾਂ 3 ਇੰਚ ਡਾਊਨ ਲਿਆ। ਜੇ 20 ਤੋਂ ਪਲੱਸ ਹੈਗੀ, ਆਪਾਂ 3.5 ਲੈ ਸਕਦੇ ਹਾਂ, ਜਾਂ 30 ਤੋਂ ਪਲੱਸ ਹੈਗੀ, ਆਪਾਂ 4 ਵੀ ਲੈ ਸਕਦੇ ਹਾਂ। ਠੀਕ ਹੈ ਜੀ, ਤੇ ਆਪਣਾ ਬਾਂਹ ਦਾ ਮੋਢਾ ਆਇਆ ਸੀ ਜਦੋਂ ਆਪਾਂ ਜਦੋਂ ਆਪਾਂ ਮੋਢੇ ਦੀ ਮਿਣਤੀ ਕੀਤੀ ਸੀਗੀ, ਆਪਣੀ ਇਹ 8.5 ਆਇਆ ਸੀਗਾ। ਤੇ ਆਪਾਂ ਰੱਖਣਾ ਕਿਵੇਂ ਹੈ ਜੀ? ਸਿੱਧੀ ਲਾਈਨ ਲਾ ਲੈਣੀ ਉੱਪਰ 3 ਇੰਚ ਡਾਊਨ ਕਰਕੇ। ਹਾਂ, ਇਸ ਤੋਂ ਬਾਅਦ ਆਪਾਂ ਲਵਾਂਗੇ ਜੀ 8 ਇੰਚ। ਇਸ ਤਰ੍ਹਾਂ ਜਿੰਨਾ ਆਪਣਾ ਤਿਆਰ ਸੂਟ ਦਾ ਮੋਢਾ ਆਉਂਦਾ ਜੀ, ਮੇਚੇ ਵਾਲੇ ਸੂਟ ਦਾ ਮੋਢਾ ਆਉਂਦਾ, ਉਹ ਤੋਂ ਆਪਾਂ ਸਿੱਧਾ ਅੱਧਾ ਇੰਚ ਮੋਢਾ ਘੱਟ ਰੱਖਣਾ। ਇਸ ਤਰ੍ਹਾਂ ਸਿੱਧੀ ਲਾਈਨ ਲਾ ਕੇ ਉੱਪਰ 3 ਇੰਚ ਡਾਊਨ ਕਰਕੇ ਅੱਧਾ ਇੰਚ ਮੋਢਾ ਘੱਟ ਰੱਖਣਾ। ਠੀਕ ਹੈ ਜੀ। ਜੇ ਆਪਾਂ ਇਸ ਤਰ੍ਹਾਂ ਕਰਾਂਗੇ, ਦੇਖੋ ਆਪਣਾ 8.5 ਮੋਢਾ ਪੂਰਾ ਤਿਆਰ ਹੈ। ਦੇਖੋ ਪੂਰਾ 8.5 ਤੇ ਆਪਣੇ ਨਿਸ਼ਾਨ ਆਉਂਦਾ। ਤੁਸੀਂ ਕੋਈ ਵੀ ਤਿਆਰ ਨਾਪ ਹੈਗਾ ਤੁਹਾਡੇ ਕੋਲ, ਕੋਈ ਵੀ ਸੂਟ ਤੁਹਾਡੇ ਕੋਲ ਸਟਿਚ ਕੀਤਾ ਹੋਇਆ, ਅਗਰ ਤੁਸੀਂ ਬਾਂਹ ਦਾ ਮੋਢਾ ਕਟਿੰਗ ਕਰਨਾ ਸਟਿਚ ਸੂਟ ਤੋਂ ਮੇਚਾ ਲੈ ਕੇ, ਤੁਸੀਂ ਮੋਢਾ ਹਮੇਸ਼ਾ ਸਿੱਧੀ ਲਾਈਨ ਲਾ ਕੇ ਅੱਧਾ ਇੰਚ ਘੱਟ ਰੱਖਣਾ। ਇਸ ਤੋਂ ਬਾਅਦ ਜੀ ਉੱਪਰੋਂ ਆਪਾਂ ਲਵਾਂਗੇ 2.5 ਇੰਚ। ਇਹ 2.5 ਇੰਚ ਲਾਉਣ ਦਾ ਕੀ ਕਾਰਨ ਹੈਗਾ? ਪਹਿਲਾਂ ਮੈਂ ਇੱਕ ਬਾਂਹ ਦੀ ਵੀਡੀਓ ਪਾਈ ਸੀ, ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ 2.5 ਇੰਚ ਆਹ ਵਾਲੀ ਚੀਜ਼ ਲਾਉਣ ਦਾ ਕੀ ਕਾਰਨ ਹੈਗਾ ਜੀ। ਇੱਥੇ ਜੋ ਆਪਾਂ 2.5 ਇੰਚ ਲਾਉਣੀ ਆ, ਦੇਖੋ ਆਪਣੀ ਇੱਥੋਂ ਕਾਟ ਸਟਾਰਟਿੰਗ ਹੋ ਜਾਂਦੀ ਆ ਪਾਉਣ ਵਾਸਤੇ, ਇੱਥੋਂ ਆਪਾਂ ਕਾਟ ਪਾਉਣੀ ਆ। ਠੀਕ ਹੈ, ਜੇ ਆਪਾਂ ਇਹ ਅੰਦਰ ਨੂੰ ਕਾਟ ਪਾਤੀ ਤੇ ਆਪਣੇ ਜਿਹੜਾ ਹੈਗਾ ਸੂਟ ਹੈ ਇੱਥੋਂ ਇਸ ਤਰੀਕੇ ਨਾਲ ਖਿੱਚਿਆ ਜਾਊਗਾ, ਤਾਂ ਕਰਕੇ ਬਰਾਬਰ ਰੱਖਦੇ ਹਾਂ ਆਪਾਂ 2.5 ਇੰਚ। ਇਹਦੇ ਨਾਲ ਕੀ ਆਪਣਾ ਮੋਢਾ ਪੂਰੀ ਜਿਹੜੀ ਮੋਢੇ ਦੀ ਕਾਟ ਆ ਸਹੀ ਆ ਜਾਂਦੀ, ਇੱਥੋਂ ਆਪਣਾ ਖਿੱਚਿਆ ਨਹੀਂ ਜਾਂਦਾ ਗਾ। ਠੀਕ ਹੈ ਜੀ। ਜੇ ਆਪਾਂ ਇੱਥੋਂ ਆ 3 ਇੰਚ ਦੀ ਕਾਟ ਇੱਥੋਂ ਪਾ ਦਾਂਗੇ ਇਸ ਤਰੀਕੇ ਨਾਲ, ਇੱਥੋਂ ਕਾਟ ਪੈ ਜੂਗੀ ਇਸ ਤਰ੍ਹਾਂ, ਤਾਂ ਆਪਣੀ ਜਿਹੜੀ ਆਹ ਵਾਲੀ ਸਿਲਾਈ ਹੈਗੀ ਆ ਇਸ ਤਰੀਕੇ ਨਾਲ ਆਉਣ ਲੱਗ ਜੂਗੀ, ਜਿਹਦੇ ਨਾਲ ਆਪਣਾ ਤੀਰਾ ਵੀ ਡਿੱਗੂਗਾ। ਠੀਕ ਹੈ ਜੀ। 2.5 ਇੰਚ ਦਾ ਨਿਸ਼ਾਨ ਲਾ ਲਿਆ ਆਪਾਂ ਇੱਥੇ ਇੱਕ। ਇਸ ਤੋਂ ਬਾਅਦ ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਮਿਲਾਵਾਂਗੇ ਆਪਾਂ ਇਸ ਤਰ੍ਹਾਂ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਬਹੁਤ ਹੀ ਆਸਾਨ ਤਰੀਕਾ ਬਾਂਹ ਦੀ ਕਟਿੰਗ ਦਾ ਇਹ। ਅੱਧਾ ਇੰਚ ਦਾ ਨਿਸ਼ਾਨ ਇੱਧਰ ਲਾ ਲੈਣਾ, ਅੱਧਾ ਇੰਚ ਦਾ ਨਿਸ਼ਾਨ ਇੱਧਰ ਲਾ ਲੈਣਾ, ਦੋਨੇ ਪਾਸੇ ਜਿਹੜੀ ਆਪਾਂ ਸਿੱਧੀ ਲਾਈਨ ਲਈ, ਅੱਧਾ ਇੰਚ ਦਾ ਨਿਸ਼ਾਨ ਉੱਪਰ ਲੱਗ ਗਿਆ, ਅੱਧਾ ਇੰਚ ਦਾ ਨਿਸ਼ਾਨ ਥੱਲੇ ਲੱਗ ਗਿਆ। ਇਸ ਤੋਂ ਬਾਅਦ ਇਹ ਅੱਧੇ ਅੱਧੇ ਇੰਚ ਦੇ ਨਿਸ਼ਾਨ ਤੋਂ ਹੀ ਆਪਣੀ ਬਾਂਹ ਦੀ ਕਟਾਈ ਦੀ ਕਾਟ ਪਊਗੀ। ਇਸ ਤਰੀਕੇ ਨਾਲ ਉੱਪਰ ਨੂੰ ਲੈ ਕੇ ਜਾਵਾਂਗੇ ਇਹਦੀ ਕਾਟ ਆਪਾਂ ਇਸ ਤਰ੍ਹਾਂ। ਠੀਕ ਹੈ ਜੀ। ਇਹ ਹੋ ਗਈ ਆਪਣੀ ਬੈਕ ਵਾਲੇ ਮੋਢੇ ਦੀ ਕਟਾਈ। ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰੀਕੇ ਨਾਲ ਲੈ ਕੇ ਜਾਵਾਂਗੇ ਇਸ ਤਰ੍ਹਾਂ। ਇਹ ਹੋ ਗਈ ਫਰੰਟ ਵਾਲੇ ਮੋਢੇ ਦੀ ਕਟਾਈ। ਠੀਕ ਹੈ ਜੀ। ਇਸ ਤੋਂ ਬਾਅਦ ਆਪਣੀ ਹੈਗੀ ਮੂਹਰੀ। ਜਿਹੜੀ ਬਾਂਹ ਦੀ ਮੂਹਰੀ ਹੈ ਜੀ 5 ਇੰਚ ਤਿਆਰ ਹੈ। ਠੀਕ ਹੈ ਜੀ। ਆਹ ਤੇ ਆਪਾਂ 2 ਇੰਚ ਪਲੱਸ ਕਰਨਾ, 7 ਇੰਚ ਤੇ ਨਿਸ਼ਾਨ ਲਾਵਾਂਗੇ। ਐਕਸਟਰਾ ਕੱਪੜਾ ਆਪਾਂ 2 ਇੰਚ ਲਿਆ ਵਿੱਚ। ਦੇਖੋ ਜਿਹੜੀ ਆਹ ਵਾਲੀ ਆ ਗਈ ਸਿਲਾਈ, ਇਹ ਆਪਣੀ ਸਿਲਾਈ ਸਟਿਚਿੰਗ ਕਰਨ ਵਾਲੀ ਆ ਗਈ। ਉਹ ਘੱਟ ਹੈ ਜੀ ਇੱਥੇ, ਹੁਣ 2 ਇੰਚ ਕੱਪੜਾ ਆਪਣੇ ਐਕਸਟਰਾ ਚਾਹੀਦਾ ਸੀਗਾ। ਤੇ ਇਹ ਆਪਣੀ ਜਿਹੜੀ ਆਹ ਵਾਲੀ ਸਿਲਾਈ ਆਊਗੀ ਇੱਥੇ ਆਊਗੀ, ਇਹ ਆਪਣੀ ਕਟਿੰਗ ਦੀ ਸਿਲਾਈ ਹੋਊਗੀ।
ਠੀਕ ਹੈ ਜੀ, ਇਹ ਆਪਣੀ ਸਟਿਚਿੰਗ ਦੀ ਸਿਲਾਈ ਹੋ ਗਈ, ਕਟਿੰਗ ਦੀ ਹੋ ਗਈ। ਇਸ ਤੋਂ ਬਾਅਦ ਬਾਂਹ ਦੀ ਮੂਹਰੀ 'ਚ ਫੋਲਡਿੰਗ ਕਿੰਨਾ ਰੱਖਣਾ ਆਪਣਾ? ਦੇਖੋ, ਆਪਾਂ ਰੱਖਾਂਗੇ 1.5 ਇੰਚ। 1.5 ਇੰਚ ਆਪਣਾ ਫੋਲਡਿੰਗ 'ਚ ਆਇਆ ਨਾ, ਤੇ ਅੱਧਾ ਇੰਚ ਆਪਣਾ ਕੱਪੜਾ ਉੱਪਰ ਸਿਲਾਈ 'ਚ ਆਇਆ ਨਾ। ਠੀਕ ਹੈ ਜੀ, ਆਪਾਂ 2 ਇੰਚ ਪਲੱਸ ਕੀਤਾ ਸੀ, ਅੱਧਾ ਇੰਚ ਉੱਪਰ ਹੋ ਗਿਆ, 1.5 ਇੰਚ ਥੱਲੇ ਹੋ ਗਿਆ, ਆਪਣਾ 2 ਇੰਚ ਕੱਪੜਾ ਹੋ ਗਿਆ ਜੀ ਵਿੱਚ। ਤੇ ਜਿਹੜੀ ਬਾਜੂ ਆਪਣੀ ਤਿਆਰ ਹੋ ਗਈ 12 ਇੰਚ। ਠੀਕ ਹੈ ਜੀ, ਇਹ ਆਪਣਾ ਫੋਲਡਿੰਗ 'ਚ ਆ ਜਾਊਗਾ, ਤਰਪਾਈ ਵਾਲਾ ਪਾਸਾ ਹੋ ਗਿਆ, ਇਹ ਅੱਧਾ ਇੰਚ ਦਾ ਨਿਸ਼ਾਨ ਜਿਹੜਾ ਲਾਇਆ ਉੱਪਰ ਸਿਲਾਈ 'ਚ ਆ ਜਾਊਗਾ ਤੇ ਪੂਰੀ ਬਾਜੂ ਆਪਣੀ 12 ਇੰਚ ਤਿਆਰ ਹੋਊਗੀ। ਤੁਸੀਂ ਇਸ ਤਰੀਕੇ ਨਾਲ ਬਾਜੂ ਦੀ ਕਟਿੰਗ ਕਰ ਸਕਦੇ ਹੋ, ਬਹੁਤ ਹੀ ਈਜੀ ਤਰੀਕਾ ਜੀ ਇਹ। ਤੁਸੀਂ ਆਪਦੇ ਸੂਟ ਘਰੇ ਹੀ ਤਿਆਰ ਕਰ ਸਕਦੇ ਆ, ਨਾ ਤੁਹਾਨੂੰ ਕਿਤੇ ਬੁਟੀਕ ਤੇ ਜਾਣ ਦੀ ਲੋੜ ਹੈ ਜੀ। ਤੁਸੀਂ ਇੱਕ ਵੀਡੀਓ ਵਿੱਚ ਹੀ ਹਰ ਇੱਕ ਤਰ੍ਹਾਂ ਦੀ ਬਾਜੂ ਕਟਿੰਗ ਸਿੱਖ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਇਹ ਬਾਜੂ ਦੀ ਕਟਿੰਗ ਕਰ ਦਿਆਂਗੇ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜੀ ਇੱਥੋਂ ਕਟਿੰਗ ਕਰਨੀ ਉਹ ਕਟਿੰਗ ਕਰਾਂਗੇ। ਇੱਥੇ ਆਪਾਂ ਕੱਟ ਲਾ ਦਿਆਂਗੇ। ਇਹ ਆਪਣਾ ਤਰਪਾਈ ਵਾਲਾ ਹੋ ਗਿਆ। ਇਸ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਸਾਰੇ ਪੱਲੇ ਚੱਕਾਂਗੇ, ਆਹ ਵਾਲੀ ਬੈਕ ਮੋਢੇ ਦੀ ਗੁਲਾਈ ਪਾਵਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ, ਸਿਰਫ ਉੱਪਰਲੇ ਦੋ ਪੱਲੇ ਚੱਕਣੇ ਆ, ਆਹ ਥੱਲੇ ਵਾਲੇ ਦੋ ਪੱਲੇ ਨਹੀਂ ਚੱਕਣੇ, ਉੱਪਰਲੇ ਚੱਕਣੇ ਆ। ਇਸ ਤਰੀਕੇ ਨਾਲ ਕੱਟ ਪਾਵਾਂਗੇ ਇਸ ਤਰ੍ਹਾਂ। ਬਹੁਤ ਹੀ ਈਜੀ ਤਰੀਕੇ ਨਾਲ ਆਪਣੀ ਬਾਜੂ ਦੀ ਕਟਾਈ ਹੋ ਗਈ। ਤੇ ਇੱਕ ਗੱਲ ਹੋਰ ਫਰੈਂਡਸ, ਜਦੋਂ ਆਪਾਂ ਬਾਜੂ ਦੀ ਕਟਿੰਗ ਕਰਨੀ ਹੈ, ਦੇਖੋ ਉੱਪਰਲਾ ਪਾਸਾ ਆਪਣਾ ਜਿਹੜਾ ਕਿ ਪੁੱਠੇ ਵਾਲਾ ਪਾਸਾ, ਤੇ ਜਿਹੜਾ ਇਸ ਤੋਂ ਬਾਅਦ ਆਹ ਵਾਲਾ ਆ ਗਿਆ ਪਾਸਾ ਆਪਣਾ, ਇਹ ਵੀ ਪੁੱਠੇ ਵਾਲਾ ਪਾਸਾ, ਦੇਖ ਸਕਦੇ ਹੋ ਤੁਸੀਂ। ਦੋਨੇ ਪਾਸੇ ਜਿਹੜੇ ਹੈਗੇ ਆਪਣੇ ਪੁੱਠੇ ਵਾਲੇ ਆ, ਉੱਪਰ ਤੇ ਥੱਲੇ। ਜਿਹੜਾ ਸੈਂਟਰ 'ਚ ਕੱਪੜਾ ਹੈਗਾ, ਇਹ ਆਪਣਾ ਸਿੱਧੇ ਵਾਲਾ ਪਾਸਾ ਆ ਗਿਆ। ਤੁਸੀਂ ਇਸ ਤਰੀਕੇ ਦੇ ਨਾਲ ਹੀ ਬਾਜੂ ਦੀ ਕਟਿੰਗ ਕਰਨੀ ਹੈ। ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਕਿ ਇੱਕ ਆਪਾਂ ਪੁੱਠਾ ਲਾਤਾ ਤੇ ਇੱਕ ਆਪਾਂ ਸਿੱਧਾ ਲਾਤਾ। ਆਪਣਾ ਕੱਪੜਾ ਹਮੇਸ਼ਾ ਸਿੱਧੇ ਨਾਲ ਸਿੱਧਾ ਹੋਣਾ ਚਾਹੀਦਾ ਤੇ ਪੁੱਠੇ ਨਾਲ ਇਸ ਤਰੀਕੇ ਨਾਲ ਪੁੱਠਾ ਹੋਣਾ ਚਾਹੀਦਾ। ਠੀਕ ਹੈ ਜੀ, ਇੱਧਰ ਪੁੱਠਾ ਆ ਗਿਆ, ਇੱਧਰ ਪੁੱਠਾ ਆ ਗਿਆ। ਸੋ ਫਰੈਂਡ, ਜੇ ਤੁਸੀਂ ਇੰਨੇ ਤਰੀਕੇ ਨਾਲ ਬਾਜੂ ਦੀ ਕਟਿੰਗ ਕਰੋਗੇ, ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਣੀ ਬਾਜੂ ਦੀ ਕਟਿੰਗ ਕਰਦੇ ਸਮੇਂ। ਹਰ ਸਾਈਜ਼ ਦੀ ਬਾਜੂ ਇਸ ਤਰੀਕੇ ਨਾਲ ਕਟਿੰਗ ਕੀਤੀ ਜਾਂਦੀ ਆ। ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।